ਆ ਗਰ ਫੀਤਾ ਲਾਇਆ ਹੋਇਆ ਇੱਕ।
ਆ ਆ ਲਵਾ ਯਾਰ।
ਹਾਂ, ਸਹੀ ਹੈ, ਸਹੀ ਹੈ, ਸਹੀ ਹੈ।
ਓਏ ਬਸ।
ਇਹ ਰੇੜੂ ਦਾ ਨਹੀਂ ਹੈਗਾ ਵੈਸੇ, ਇਹ ਰੇੜੂ ਦਾ ਨਹੀਂ, ਇਹ ਐਂ ਸੱਟਿਆਗਾ ਉੱਤੋਂ ਦੀ।
ਡੰਡ ਗਈ ਆ।
ਜ਼ਿਆਦਾ ਮੈਂ ਆਈ ਮਾਰਦਾ।
ਓਏ ਤੂੰ ਇਹਦੀ ਫੇਰ ਮੇਰੀ ਫੇਰ ਤੇਰੀ।
ਉਹ ਫਾੜ ਕਿਹੜਾ?
ਉਹ ਇੱਕ ਗੱਗੜ ਦੇ।
ਫਾੜ ਕਿਹੜਾ ਹੈ? ਫਾੜ।
ਆ ਲਾਇਆ ਕਿੰਦੇ ਨੂੰ? ਆ ਲੈ।
ਫਾੜ ਕਿਹੜਾ?
ਮੇਰੀ ਹੈ।
ਬਾਰਾਂ ਗਈਆਂ ਨੇ ਯਾਰ।
ਮੇਰੀ।
ਮੈਂ ਚੱਲੂ ਵੀਰੇ ਮੈਂ।
ਓ ਯਾਰ, ਇੱਕ ਗੱਗੜ ਕੋਈ ਲੱਭੋ।
ਉਹ ਗੱਗੜ ਦੇ ਦੇ ਮਿੰਦਰ।
ਦੂਰ।
ਓਏ ਫਾੜ ਕਿਹੜਾ?
ਬਾਰਾਂ ਦੀ ਚੱਲ।
ਫਾੜ ਆ ਗਈ ਆ ਬਈ।
ਚਲੋ ਕਾਕੇ, ਸਾਈਡ ਹੋ ਜਾਓ। ਮੇਰੀ ਗੱਲ ਸੁਣ ਲਓ, ਜਿਹੜਾ ਥਾਂ ਚੇਂਜ ਕਰ ਗਿਆ ਡੰਡ ਹੈਗੀ ਜੇ, ਜਿੱਥੋਂ ਖੜੇ ਜੇ ਉੱਥੋਂ ਹੀ ਕਰਨਾ, ਸੱਟਣ ਲਾਉਣਾ।
ਇਹਨੂੰ ਆਉਂਦੀ ਇੱਕ ਤਾਂ ਨਰੀਆਂ ਬੇਲੀ ਨੂੰ।
ਤੇਲਾ ਤੇਲਾ, ਓਏ ਉੱਤੋਂ ਲੋ।
ਸਿਰੇ ਵਾਲੀ ਲਾ ਤੂੰ।
ਓਏ ਯਾਰ, ਆਹ ਅਗਲੀ ਲਵਾ ਇਹਦੇ ਚ।
ਲਾ ਦੇ ਡੰਡ।
ਆ ਲਾ। ਨਹੀਂ ਆ ਲਾ ਯਾਰ, ਤੂੰ ਆ ਲਾ, ਤੂੰ ਆ ਲਾ, ਆ ਲਾ।
ਉਹ ਥਾਂ ਚੇਂਜ ਕਰ ਲਈ, ਡੰਡ ਲੈ ਜਾਣੇ।
ਬਸ ਹੋ ਗਈ।
ਇਹ ਨਾ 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 ਨਾ।
ਡੰਡ ਤੁਹਾਨੂੰ ਪਈ ਪਈ ਆ।
ਜੋ ਲੱਗ ਗਿਆ ਤਾਂ ਫੇਰ।
ਆ ਅੰਨਾ ਗਿਆ, ਆ ਲਾ।
ਲਾ ਦੇ ਡੰਡ ਤਾਂ ਪਈ ਪਈ ਹੈ।
ਇਹ ਵੇਚ ਲੈ, ਇਹਨੂੰ ਵੇਚ ਲੈ।
ਡੰਡ ਦੇ ਤੇ।
ਚੱਕ ਦੇ।
ਆਇਓ ਯਾਰ।
ਯਾਰ।
ਰੱਖੋ ਆਪ ਕੋ।
ਤੂੰ ਹੀ ਪਿਆ ਸੀ ਲਾਸਟ।
ਤੇਰਾ ਗਿੱਲ ਵਾਲੀ।
ਇੱਥੇ ਤਾਂ ਮੇਰੀ ਪਈ।
ਕਿੰਨੀਆਂ ਨੇ?
ਮੇਰੇ ਤੋਂ ਪਿੱਛੇ ਪਈ ਹੈ।
ਉਹ ਗੱਗੜਾ ਦੇ ਇਹਨੂੰ।
ਆ ਪਿਆ ਸੀਗਾ।
ਓਏ ਤੂੰ ਤੇ
ਪਹਿਲੀ ਆ ਪੈਣ ਪਿੱਛੇ।
ਤੇਰਾ ਹੋਣੀ ਚਾਹੀਦੀ, ਮੈਂ ਤੇਰੇ ਕੋਲ।
ਐਵੇਂ ਸਾਲਾ ਤੂੰ ਦੂਈ ਮੰਨੀ ਜਾਂਦਾ ਹੈ।
ਉਹ ਭਰਾਵਾ, ਮੈਂ ਫੱਟੀ ਆ, ਮੇਰੇ ਤੋਂ ਬਾਅਦ
ਅੱਗੇ ਚੱਲ ਨਹੀਂ ਗਿਆ।
ਨਹੀਂ ਚੱਲੀ, ਚੱਲ ਚੱਲ, ਤੇਰਾਂ ਹੋਣੀਆਂ ਚਾਹੀਦੀਆਂ।
ਇੱਕ, ਦੋ, ਤਿੰਨ, ਚਾਰ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ।
ਅਭੀ ਗਿਆ। ਤੇਰਾਂ ਯਾਰ।
ਠੀਕ ਆ।
ਤੇਰੀ ਤਾਂ ਉੱਥੇ ਮਿੱਟੀ ਚ
ਪਰੇ ਹੋ ਜਾਓ।
ਓਏ ਹੁਣ ਦੋ
ਅਰਸ਼ੀ ਦੀ ਅੜੀ ਹੈ, ਮੇਰੀ ਨਹੀਂ ਅੜੀ।
ਤੂੰ ਮੇਰੀ ਹੈ।
ਚੱਲ ਤੂੰ ਚੱਲ, ਕੋਈ ਡਾ।
ਇੱਕ ਹੀ ਕੋਣੀ।
ਤਿੰਨ ਆ ਗਏ ਨੇ ਕਾਕੇ।
ਏ,
ਯਾਰ, ਆ ਲਾ ਤੂੰ ਆ ਛੱਕ ਨਾਲ।
ਨਹੀਂ ਓਏ, ਓਏ ਨਹੀਂ ਯਾਰ, ਉਹਨੇ ਲਾ ਥੋੜਾ ਸੰਨ ਦੇ ਦੇ, ਸੰਨ ਦੇ ਦੇ।
ਆ ਛੋਟੀ ਲਾ ਯਾਰ।
ਆ ਛੋਟੇ।
ਲਾ ਦੇ ਚੁੰਡੀ ਹੌਲੀ ਜਿਹਾ ਸੱਟ।
ਇੰਨੀ ਹੌਲੀ।
ਆ ਦੋ ਨੂੰ ਰਹਿਣ ਦੀ, ਬਾਕੀ ਬੁਲਾ ਲੈ ਬਾਈ।
ਦੋ ਚੱਕ ਲਾ ਚੁੰਡੀ। ਓਏ ਫਾੜ ਕਿਹੜਾ?
ਉਹ ਗਿਆਰਾਂ, ਉਹ ਗਿਆਰਾਂ।
ਬਸ ਤੂੰ।
ਤੂੰ ਹੁਣ ਮੇਰੀ ਹੈਗੀ,
ਮਾਰੀ ਅਜੇ।
ਆ ਚੱਪ।
ਮੇਰੀ ਆ ਭਰਾਵਾ, ਮੇਰੀ ਵਾਰੀ ਨਹੀਂ ਆਈ ਹਲੇ।
ਓ ਯਾਰ, ਆ ਇੱਕ, ਦੋ, ਤਿੰਨ ਜਣੇ ਰਹਿੰਦੇ ਨੇ ਬਸ।
ਯਾਰ।
ਗਿਆਰਾਂ ਗਿਆਰਾਂ ਗਿਣ।
ਵਾਰੀ ਚੱਲ ਲਈ। ਉਹ ਜਾਈ ਅੰਕਲ।
ਦੋ ਤੇ ਤੇਰਾਂ ਸੀਗੀਆਂ ਯਾਰ, ਕਿਹੜਾ ਚੱਕ ਕੇ ਲੈ ਜਾਂਦਾ ਕਿਹੜਾ?
ਤੇਰਾਂ ਸੀ।
ਤੂੰ ਚਲਾਈ ਕੀ ਗੱਲ ਵੀਡੀਓ ਇਹ ਕਹਿੰਦੇ ਚ ਕਿੰਨੇ ਚੱਕੀ ਹੈ।
ਚੱਲ ਯਾਰ, ਚੱਲ।
ਨਹੀਂ ਨੱਪ ਗਏ ਤੇਰਾਂ।
ਓ ਚਲੋ ਫਾਈਨਲ ਕਰ ਦੇ ਆਉਣਾ ਪੈ ਲੰਗਰ ਛਕਾਈਏ ਜੱਟ।
ਇੱਕ ਮਿੰਟ ਰੁਕ ਜਾ, ਹੁਣ ਖਤਮ। ਆ ਲਾ।
ਇਹੋ ਘਾੜ ਦੇ।
ਵਿੱਚੋਂ ਵਾਲਾ।
ਆ ਗੁੱਚੀ ਵਿੱਚ
ਬਾ ਲਾਸਟ ਵਾਰੀ ਹੈਗੀ ਜੇ ਜਾਣੀ, ਆ ਜਾ।
ਆ ਫੜ, ਬਾਕੀ ਕੀ ਚੱਲਦੇ ਦਸ ਚੱਲਦੇ।
ਉਹ ਲਾਸਟ ਵਾਰੀ ਹੈਗੀ ਨਾ, ਉਹ ਲੰਗਰ
ਆ ਲਾਸਟ ਵਾਰੀ ਇੰਦੀ ਹੈਗੀ ਹੈ, ਇਹ ਤਾਂ ਰਹੀ ਅੱਠ।
ਓ ਯਾਰ, ਕਿਹੜਾ ਚੱਕ ਕੇ ਲੈ ਜਾਂਦਾ ਗਗੜਾ? ਹੁਣੇ ਗਿਆਰਾਂ ਚੱਲੀਆਂ ਨੇ ਉਹਨੇ।
ਨੌ ਸੀਗੀਆਂ, ਬਸ ਅੱਠ।
ਨੌ, ਫਿਰ ਅੱਠ ਚੱਲ।
ਚੱਲ।
ਉਹ ਤੇਰਾਂ ਚ ਗਿਆਰਾਂ ਚੱਲੀਆਂ ਸੀ।
ਓ ਯਾਰ, ਹੈਗੀਆਂ ਹੀ ਨੌ ਸੀ।
ਤੇ ਚੱਲੀਆਂ ਨੌ ਨੇ।
ਤੋ ਹੈਗੀਆਂ ਹੀ ਨਹੀਂ।
ਦੂਰ ਰਹੋ ਯਾਰ, ਦੂਰ ਦੂਰ ਰਹੋ।
ਪਿੱਛੇ ਹੋ ਮੈਡਮ।
ਉਹ ਸਾਲੀ ਪੀਜੀ ਕਿੱਧਰ ਕੋਈ ਚੱਕ ਕੇ ਲੈ
ਨਹੀਂ ਪੀਛੇ।
ਇੱਕ ਆ ਗਈ ਕਾਕੇ।
ਲੈ ਆਈ।
ਚਾਲੀ ਲਵਾ।
ਆ ਲਾ ਲਾ ਕਾਕੇ।
ਓ ਯਾਰ, ਗਗੜਾ ਲੈ ਕੇ ਆਏ ਕਰੋ।
ਆ ਲਾ ਲਾ ਅਮਰੀਕੀ।
ਉਹ ਫਿਰ ਪਿੱਛੇ ਹੋ।
ਜਿੰਦਾ ਲਾ- ਜ- ਉਹ ਰੋ- ਰੋਦਾ ਪੈ ਗਿਆ ਤਾਂ ਆ ਜਾਂਦੇ ਆ ਵਿੱਚ ਰੱਖਣਾ ਨਾ। ਤੂੰ ਦਿੱਤੀ ਕਿਉਂ?
ਮੇਰੀ ਹੈਗੀ ਆ। ਤੇ ਮੈਂ ਲਾਣ ਨੂੰ ਦਿੱਤੀ ਆ, ਮੈਂ ਦੋ ਚੱਕ ਲੈਣੇ ਨੇ ਉਧਰੋਂ।
ਉਹ ਦਿਓ ਨਾ।
ਮੇਰੀ ਵਾਰੀ
ਉਹ ਦੇਵੇਗਾ।
ਯਾਰ, ਨਾ ਲਾਵੇ।
ਤਿੰਨ ਗਗੜਾ ਗੁੰਮ ਗਈ।
ਨਾ ਇਹਦੇ ਕੋਲੇ ਨਾ। ਨਹੀਂ, ਅਜੇ ਉਹ ਵੀ ਰਹਿੰਦਾ ਇੱਕ ਜਣਾ।
ਆ ਕਿਹੜਾ ਹੁਣ ਚੱਲਦਾ ਆ?
ਮੇਰੀ ਗਈ।
ਉਹ ਡੰਡ ਆਈ ਕੋਣੀ, ਵਾਰੀ ਕੱਟੀ ਗਈ।
ਖੇਡਣਾ ਨਹੀਂ।
ਚੱਲ ਚੱਲ
ਲਿਆ।
ਆ ਲਾ ਦੇ ਯਾਰ, ਇਹ ਲਾ।
ਨਹੀਂ ਨਹੀਂ, ਉਧਰ ਲਵਾਣ ਦੇ ਯਾਰ।
ਆ ਪੀਜੀ ਹਾਂ ਵਾਲੀ।
ਇਹ ਲੱਗ ਗਈ।
ਆ ਡੰਡ ਦੇ ਡੰਡ, ਆ ਚੱਕ ਲੋ।
ਓਏ ਫਾਡੀ ਕਿਹੜਾ ਤੂੰ ਹੈ? ਬਸ ਚੱਲ ਫਿਰ ਵਾਰੀ।
ਆਵੇਗੀ ਪਹਿਲਾਂ ਮੇਰੀ।
ਅਜੇ ਇੰਦਰ ਰਹਿੰਦਾ।
ਅਜੇ ਮੈਂ ਤਾਂ ਚੱਲ ਲਵਾਂ ਛੇਕੜ ਵਾਲਾ।
ਮੇਰੀ।
ਤੂੰ ਚੱਲ।
ਓ ਚੱਲ ਚੱਲੀ।
ਐਨੇ ਚੱਲ ਲਈ।
ਓ ਯਾਰ, ਚੱਲਣ ਦੇ।
ਬਸ ਓ ਯਾਰ।
ਇਹ ਸਾਲੇ ਬਿਨਾਂ ਇੱਥੇ ਚੱਲ ਜਾਂਦੇ।
ਜਾਵੇ ਤੂੰ
ਕੁਛ ਨਹੀਂ ਹੁੰਦਾ ਯਾਰ, ਕੁਛ ਨਹੀਂ ਹੁੰਦਾ।
ਆ ਲਾ ਯਾਰ।
ਸਮਝਦਾਰ ਬੰਦੇ ਹੋ ਗਏ।
ਤੂੰ ਇਹਨੂੰ ਪਰੇ ਲੈ ਜਾ ਓਏ, ਬਾਹਰ ਕੱਢ ਇਹਨੂੰ।
ਖੇਡਾਂ ਖੇਡੋ।
ਉਹ ਗਲਤ ਰੱਖਤੀਆਂ ਜੀ।
ਛੇਕੜ ਵਾਲੀ ਕਾਕੇ।
ਨਹੀਂ ਆਲੀ।
ਲੈ।
ਸਹੀ ਗੱਲ ਹੈ।
ਲੰਗਰ ਖਵਾਓ ਯਾਰ, ਸਾਰਾ ਕੁਝ।
ਆ ਜਾ ਆ ਜੱਡੋ।
ਸਾਰੀਆਂ ਹੀ ਉਹਦੇ ਦੇ ਦੇ ਓਏ, ਉਹਨੂੰ ਦਿਓ ਸਾਰੀਆਂ, ਉਹਨੂੰ ਦਿਓ।
ਲਿਆ ਛਿੰਮੇ।
ਓਏ ਸਾਰੀਆਂ ਦੇ ਦਿਓ ਇਹਨੂੰ, ਜਵਾਕ ਨੂੰ ਦਿਓ। ਲੱਗ ਗਿਆ।